ਕਾਣ ਨਾ ਕੀਜੈ। ਗੁਰੂ ਨਾਨਕ ਸਾਹਿਬ ਤੇ ਆਖਦੇ ਆ, ਕਹਿੰਦੇ ਬੰਦਿਆ, ਆ ਸਿੱਖੀ ਦਾ ਘਰ ਇਦਾਂ ਦਾ ਏ, ਇੱਥੇ ਆਉਣ ਤੋਂ ਪਹਿਲਾਂ ਆਪਣਾ ਸਿਰ ਜਿਹੜਾ ਹੈ, ਆ ਸੀਸ ਜਿਹੜਾ ਹੈ ਨਾ, ਇਹਨੂੰ ਧੜ ਦੇ ਨਾਲੋਂ ਲਾਹ ਕੇ ਤੇ ਆਪਣੀ ਤਲੀ ਦੇ ਉੱਤੇ ਰੱਖ ਲਵੋ। ਗੁਰੂ ਦੇ ਘਰ ਵਿੱਚ ਅਰਪਣ ਕਰ। ਇੱਥੇ ਕਾਣ ਅਹਿਸਾਨ ਨਹੀਂ ਜਤਾਇਆ ਜਾਂਦਾ, ਇੱਥੇ ਤੇ ਸ਼ੁਕਰਾਨੇ ਕੀਤੇ ਜਾਂਦੇ। ਪਰਿਓ ਨਿਸ਼ਾਨੇ ਘਾਓ।
ਆ ਜਾਓ, ਆ ਜਾਓ।
ਖੇਤ ਜੋ ਮਾਂਡਿਓ ਸੂਰਮਾ। ਆਖਿਆ ਕਹਿਣ ਲੱਗੇ ਬਾਣੀ ਤੇ ਇਹ ਵੀ ਹੁਕਮ ਹੈ, ਪ੍ਰਚਾਰ ਤੇ ਇਹ ਵੀ।
ਸਾਡਾ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ, ਕਾਗਜ਼ ਭਰਨ ਤੋਂ ਪਹਿਲਾਂ ਕੀ ਕਹਿਣਾ?
ਬਿਲਕੁਲ ਜੀ, ਪ੍ਰਮਾਤਮਾ ਦੇ ਘਰ ਦੇ ਵਿੱਚ ਨਤਮਸਤਕ ਹੋਏ ਆ ਔਰ ਅਰਦਾਸ ਬੇਨਤੀ ਕੀਤੀ ਸਭਨਾਂ ਦੇ ਭਲੇ ਦੀ ਔਰ ਅਰਦਾਸ ਬੇਨਤੀ ਕੀਤੀ ਹੈ, ਪ੍ਰਮਾਤਮਾ ਇਹ ਜਿਹੜਾ ਅ, ਜਿਸ ਵੀ ਕਾਰਜ ਲਈ ਜਾ ਰਹੇ ਆ ਉਹਦਾ ਸਹਾਈ ਹੋਵੇ ਔਰ ਸਭਨਾਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਅਸੀਂ ਲੋਕ ਦੇਸ਼ ਕੌਮ ਦੀ ਸੇਵਾ ਕਰ ਸਕੀਏ। ਇਹ ਅਸੀਸ ਅਸੀਂ ਪ੍ਰਮਾਤਮਾ ਤੋਂ ਅਰਦਾਸ ਕਰਕੇ ਲਈ ਹੈ। ਤੋ ਪ੍ਰਮਾਤਮਾ ਸਭਨਾਂ ਦਾ ਭਲਾ ਕਰਨ ਔਰ ਇਹ ਸਭ ਕੁਝ ਸ਼ਾਂਤਮਈ ਔਰ ਵਧੀਆ ਤਰੀਕੇ ਦੇ ਨਾਲ ਸੰਪੰਨ ਹੋਵੇ। ਇਹ ਨਗਰੀ ਪਰਮਾਤਮਾ ਦੀ ਨਗਰੀ ਹੈ ਤੇ ਕਾਇਨਾਤ ਪਰਮਾਤਮਾ ਦੀ ਹੈ। ਉਹਨਾਂ ਅੱਗੇ ਹੀ ਅਰਦਾਸ ਕੀਤੀ ਕਿ ਸਭਨਾਂ ਦਾ ਭਲਾ ਹੋਵੇ।